ਮੇਰੀ ਇੱਕ ਬੇਨਤੀ ਆ, ਜਿਹੜੇ ਗਰਾਊਂਡ 'ਚ ਵਾਧੂ ਵਾਧੂ ਬੰਦੇ ਸੀ ਉਹ ਸਾਨੂੰ ਜ਼ਰੂਰ ਦੱਸ ਕੇ ਜਾਣ ਵੀ ਅਸੀਂ ਕੀ ਖੱਟ ਲਿਆ, ਵੀ ਇਹ ਜੀ ਆ ਗਰਾਊਂਡ ਦੇ ਵਿੱਚ ਖੜ ਕੇ ਵੀ ਅਸੀਂ ਤੁਸੀਂ ਕੀ ਲੈ ਕੇ ਕੀ ਗਏ ਹੋ, ਸਾਨੂੰ ਪਤਾ ਤੇ ਲੱਗੇ ਯਾਰ ਵੀ ਤੁਸੀਂ ਬੇਫਜ਼ੂਲ ਇੱਥੇ ਖੜੇ ਰਹੇ ਹੋ, ਐਵੇਂ ਐਡਾ ਵੱਡਾ ਮੈਚ ਤੁਸੀਂ ਖਰਾਬ ਕਰਕੇ ਰੱਖਤਾ। ਸਾਨੂੰ ਦੱਸ ਕੇ ਜ਼ਰੂਰ ਜਾਇਓ ਮੇਰਾ ਵੀਰ ਬਣ ਕੇ ਵੀ ਹੁਣ ਮਿਲ ਕੀ ਗਿਆ, ਕਿਉਂਕਿ ਇਹ Kabaddi ਹੈ, Kabaddi ਦੀ ਗਰਾਊਂਡ ਖਾਲੀ ਰਹਿੰਦੀ ਤਾਂ ਸੋਹਣੀ।
ਇਹ ਪੁਲਸੀਆ, ਇਹ ਪੁਲਸੀਆ Kabaddi ਪਾ ਰਿਹਾ।
ਨੱਥਾ ਸਿੰਘ ਜੀ ਪ੍ਰਧਾਨ ਸਾਹਿਬ ਕਹਿੰਦੇ ਵੀ ਪੰਜ ਸੌ ਲਾ ਦਿਓ ਆਹ ਨੰਬਰ ਦਾ ਮੇਰੇ ਵੀਰੋ, ਆਓ ਆਹ ਪੰਜ ਸੌ ਦਾ ਨੰਬਰ ਹੋਣਾ। ਇਹ ਨੱਥਾ ਸਿੰਘ ਜੀ ਪ੍ਰਧਾਨ ਇਸ ਵੇਲੇ ਮਾਨ ਸਨਮਾਨ ਦੇਣਗੇ। ਜੋਤੀ ਹੁਣੀ ਸਪੇਨ ਦੇ ਵਿੱਚ, ਪਾਲ ਸੰਧੂ ਹੁਣੀ ਕਹਿੰਦੇ ਬੈਲਜੀਅਮ ਦੇ ਵਿੱਚ, ਗੁਰਮੇਲ ਸਾਡਾ ਵੀਰ ਆ। ਆਓ ਸਾਹਮਣੇ ਇੱਕ ਪਾਸੇ ਅਰਸ਼ ਚੋਲੇ ਵਾਲਾ ਅਰਸ਼ ਹੈ।
ਉਹ ਸਵਾਦ ਆਇਆ ਤੇ ਤਾੜੀਆਂ ਖੁੱਲ ਗਏ।
ਆ ਵੀ ਚੀਮਾ ਜੀ ਪੁਰਤਗਾਲ ਵਾਲੇ ਆਏ ਆ, ਚਮਕੀਲਾ ਕਹਿੰਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹੋ। ਅਰਸ਼ ਦੇ ਚਾਰ ਜੱਫੇ ਹੋ ਗਏ ਨੇ, ਅਰਸ਼ ਦੇ ਚਾਰ ਜੱਫੇ ਹੋ ਗਏ ਨੇ।